ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਆਪਾਂ ਖੇਤ ਖਾਲ ਖੂਲ ਤਿਆਰ ਲੱਗ ਰਹੇ ਹਾਂਗੇ ਕਰਨ। ਪਹਿਲਾਂ ਬੈਂਕਾਂ ਬੁੰਕਾਂ ਦਾ ਨਿਬੇੜ ਕੇ ਤੇ ਜਿਹਦਾ ਲੈਣਾ ਦੇਣਾ ਉਹ ਕਲੀਅਰ ਕਰਕੇ, ਤੇ ਹੁਣ ਆਪਾਂ ਆਪਣੀ ਕਣਕ ਹੋ ਗਈ ਅੱਜ ਸਤਾਰਾਂ ਅਠਾਰਾਂ ਦਿਨਾਂ ਦੀ ਹੋ ਗਈ, ਤੇ ਆਪਾਂ ਖਾਲ ਲੱਗ ਰਹੇ ਹਾਂਗੇ ਤਿਆਰ ਕਰਨ। ਲੈ ਵੀ ਮਿੱਤਰੋ, ਅੱਜ ਲੱਗ ਰਿਹਾ ਆਪਾਂ ਖਾਲ ਤਿਆਰ ਕਰਨ, ਤੇ ਕੰਮਾਂ ਕਾਰਾਂ ਤੋਂ ਆਪਦੇ ਕਬੀਲਦਾਰੀ ਵਾਲਿਆਂ ਤੋਂ ਵਿਹਲੇ ਹੋ ਕੇ ਨਿਬੇੜ ਕੇ ਸਾਰਿਆਂ ਦਾ, ਤੇ ਹੁਣ ਖਾਲਾਂ ਦੀ ਤਿਆਰੀ ਹੋ ਰਹੀ ਹੈਗੀ। ਸਤਾਰਾਂ ਅਠਾਰਾਂ ਦਿਨਾਂ ਦੀ ਕਣਕ ਹੋ ਗਈ ਆਪਣੀ, ਤੇ ਥੋੜ੍ਹੀ ਜਿਹੀ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਪੈ ਰਹੀ ਹੈਗੀ, ਤੇ ਧੁੱਪ ਬਾਹਲੀ ਹੈਗੀ, ਖੁਸ਼ਕ ਹੋਇਆ ਪਿਆ ਵਾਹਣ ਸਾਰਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੰਨੇ ਦਿਨਾਂ ਦੀ ਨੂੰ ਪਾਣੀ ਲਾ ਰਹੇ ਹੋਗੇ। ਜਿਨ੍ਹਾਂ ਨੇ ਆਪਾਂ ਨੇ ਵੀਰਾਂ ਨੇ ਸਪਰੇਹਾਂ ਸੰਕੋ ਆਪਾਂ ਨੇ ਬਕੀਰਾ ਵਰਗੀਆਂ ਦਵਾਈਆਂ ਕਰੀਆਂ ਨੇ, ਉਹ ਆਪਦੀਆਂ 'ਚ ਡਾਕਟਰ ਕਹਿ ਰਹੇ ਨੇਗੇ ਦਵਾਈਆਂ ਵਾਲੇ ਵੀ ਵੀਹ ਦਿਨਾਂ ਦੀ ਨੂੰ ਪਾਣੀ ਲੱਗਣਾ ਚਾਹੀਦਾ ਹੈਗਾ, ਤਾਂ ਗੁੱਲੀ ਡੰਡੇ 'ਤੇ ਅਸਰ ਜ਼ਿਆਦਾ ਕਰੂਗੀ ਦਵਾਈ। ਜਿਹੜੇ ਵੀਹ ਦਿਨਾਂ ਤੋਂ ਟਪਾ ਦਿੰਦੇ ਨੇ, ਮਹੀਨੇ ਮਹੀਨੇ ਦੀ ਕਰ ਲੈਂਦੇ ਨੇ, ਤਾਂ ਉਹ ਜਿਹੜੀ ਦਵਾਈ ਹੈਗੀ ਉਹ ਅਸਰ ਘੱਟ ਕਰਦੀ ਹੈਗੀ, ਕਿਉਂਕਿ ਉਹਨੇ ਪਾਣੀ ਨਾਲ ਇਹ ਕੰਮ ਕਰਨਾ ਹੈਗਾ। ਅਤੇ ਤੁਸੀਂ ਖਾਲ ਦੇਖੋ, ਖਾਲ ਲੱਗ ਰਿਹਾ ਅੱਜ ਆਪਾਂ ਤਿਆਰ ਕਰਨ। ਤੁਸੀਂ ਐਂ ਲਾ ਲਓ ਵੀ ਆਹ ਜਿਹੜਾ ਜ਼ਿਮੀਂਦਾਰਾਂ ਦਾ ਯੰਤਰ ਹੈ, ਆਹਾ ਇਹਨੇ ਐਨ ਖੋਲਤਾ ਸਰੀਰ, ਭਾਫਾ ਮਾਰ ਲਾਤਾ ਜਮਾਂ ਐਨ, ਹੱਡ ਹੱਡ ਨਾੜੋਂ ਨਾੜ ਖੋਲਤੀ, ਖੂਨ ਦਾ ਸਰਕਲ ਐਨ ਚੱਲ ਰਿਹਾ ਪੂਰਾ ਛਕਾ ਛਕ। ਆਹ ਦੇਖੋ ਖਾਲ ਖਾਲ ਆਪਾਂ ਤਿਆਰ ਕਰ ਲਿਆ, ਤੇ ਆਹ ਆਪਣੀ ਕਣਕ ਹੈਗੀ। ਤੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਬਿਨਾਂ ਸਪਰੇਅ ਵਾਲੀ, ਜਿਹਤੇ ਆਪਾਂ ਕੋਈ ਸਪਰੇਅ ਨਹੀਂ ਕਰੀ, ਉਹ ਕਣਕ ਨੂੰ ਪਾਣੀ ਕਿੰਨੇ ਦਿਨਾਂ ਤੋਂ ਲਾਉਣਾ ਚਾਹੀਦਾ ਹੈਗਾ। ਅਸੀਂ ਤਾਂ ਇੱਕ ਮਹੀਨੇ ਤੋਂ ਪੂਰਾ ਤੀਹ ਦਿਨਾਂ ਤੋਂ ਪਾਣੀ ਲਾਉਣ ਲੱਗਦੇ ਆਂਗੇ। ਹਾਂ, ਜਿਹੜੇ ਨੇ ਦਵਾਈਆਂ ਸਪਰੇਹਾਂ ਗੁੱਲੀ ਡੰਡੇ ਵਾਲੀਆਂ ਕਰੀਆਂ ਨੇ ਬਕੀਰਾ ਵਰਗੀਆਂ, ਉਹਨਾਂ ਦਾ ਜ਼ਰੂਰ ਮਤਲਬ ਵੀਹ ਦਿਨਾਂ ਤੱਕ ਕਹਿੰਦੇ ਨੇ ਕਿ ਵੀ ਵੀਹ ਦਿਨਾਂ ਤੱਕ ਪਾਣੀ ਲੱਗਣਾ ਚਾਹੀਦਾ ਹੈਗਾ। ਅਤੇ ਆਪਾਂ ਪਹਿਲਾਂ ਲੱਗ ਗਏ ਤਿਆਰੀ ਕਰਨ ਖਾਲਾਂ ਦੀ। ਆਹ ਦੇਖੋ, ਦਬ ਦਬ ਕੇ ਐਨ ਗੱਲ ਬਣਾਤੀ, ਡੀ ਟੀ ਰੋਡ ਬਣਾਤਾ। ਹੂੰ ਦੇਖ ਸਕਦੇ ਹੋ, ਪੂਰੀ ਗੱਲ ਬਣਾਤੀ ਖਾਲ ਦੀ ਜਿੰਨੀ ਹੋ ਸਕਦੀ ਹੈ। ਅਤੇ ਇੱਕ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿੰਨੀ ਕਿੰਨੀ ਕੁ ਮਾਰ ਹੋਈ ਹੈਗੀ, ਤਕਰੀਬਨ ਸਾਰੇ ਇਲਾਕਿਆਂ 'ਚ ਹੀ ਕੇਰ ਦਾ ਫਰਕ ਪਿਆ ਹੈਗਾ।
ਅਤੇ ਕੋਈ ਬਹੁਤਾ ਚਲੋ ਕੋਈ ਬਹੁਤਾ ਫਰਕ ਵੀ ਨਹੀਂ ਪਿਆ, ਜਿੱਧਰ ਜ਼ਿਆਦਾ ਮਾਰ ਹੈਗੀ ਉੱਧਰ ਕੁਛ ਵੀ ਨਹੀਂ ਹੋਇਆ, ਪਾਣੀ ਦੁਬਾਰਾ ਵੀ ਪਾਣੀ ਆ ਗਿਆ ਸੀਗਾ। ਅਤੇ ਆਪਣੇ ਇਲਾਕਿਆਂ ਕਣੀ ਵੀ ਮਾਰ ਹੈਗੀ ਹੈ, ਪਰ ਮਾਰ ਉਹ ਦਿਖਣ 'ਚ ਨਹੀਂ ਆਉਂਦੀ। ਚੱਲ ਉਹੀ ਗੱਲ ਆ ਵੀ ਬੰਦਾ ਸੁੱਖ ਚਾਹੀਦੀ ਹੈਗੀ, ਜੀਰੀ ਤਾਂ ਵੱਧ ਘੱਟ ਨਿਕਲ ਜੇ ਕੋਈ ਗੱਲ ਨਹੀਂ। ਬਾਕੀ ਨਿਰਾ ਪੁਰਾ ਸਾਰਾ ਦੋਸ਼ ਰੱਬ 'ਤੇ ਨਾ ਦਿਆ ਕਰੋ। ਜੇ ਕੋਈ ਆਪਣੀ ਫਸਲ ਘੱਟ ਨਿਕਲਦੀ ਹੈ, ਆਪਾਂ ਰੱਬ ਨੂੰ ਲੱਗ ਜਾਂਦੇ ਹੈਗੇ ਕੋਸਣ, ਕਿਉਂਕਿ ਜਿਹੜਾ ਕੋਈ ਆਪਣਾ ਕੋਈ ਨਫਾ ਨੁਕਸਾਨ, ਕੋਈ ਅੰਨ ਪਾਣੀ ਆਪਣੇ ਜਿੰਨਾ ਕੁ ਕਰਮਾਂ 'ਚ ਹੈਗਾ ਉਨਾ ਕੁ ਹੀ ਮਿਲਣਾ ਹੈਗਾ। ਕੋਈ ਇਹ ਕੋਸ ਕੇ ਜਾਂ ਆਪਾਂ ਕੋਈ ਮਾੜਾ ਚੰਗਾ ਕਿਸੇ ਨੂੰ ਬੋਲ ਕੇ ਨਹੀਂ ਆਪਾਂ ਉਹ ਕਰ ਸਕਦੇ ਹੁੰਦੇ। ਹੁਣ ਪਿਛਲੀ ਗੇਲ ਕਣਕਾਂ ਵੀ ਚਲੋ ਕਣਕਾਂ ਦੇ ਝਾੜ ਵੀ ਠੀਕ ਸੀਗੇ, ਅਤੇ ਐਤਕੀ ਜੀਰੀ ਦਾ ਵੀ ਝਾੜ ਮਤਲਬ ਸੱਠ ਤੋਂ ਸੱਤਰ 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 ਕੁ ਮਣ ਤੱਕਰ ਦਾ ਝਾੜ ਪਿਆ ਹੈਗਾ। ਵੱਧ ਤੋਂ ਵੱਧ ਕਿਸੇ ਮਤਲਬ ਪਝੱਤਰ ਤੱਕਰ ਵੀ ਜਾ ਰਹੀ ਹੈ, ਪਝੱਤਰ ਤੋਂ ਗਾਹਾਂ ਨਹੀਂ ਗਈ। ਵਿੱਚ ਮੇਰੇ ਵੀਰ ਐਤਕੀ ਵੀ ਨੱਬੇ ਨੱਬੇ ਮਣ ਕੱਢ ਰਹੇ ਨੇ, ਹੋ ਵੀ ਸਕਦਾ ਹੈਗਾ। ਅਤੇ ਜਿਹਦੇ ਨੱਬੇ ਮਣ ਨਿਕਲੀ ਹੈਗੀ ਉਹ ਕਮੈਂਟ ਕਰਕੇ, ਜਾਂ ਅੱਸੀ ਮਣ ਤੋਂ ਨੱਬੇ ਮਣ ਦੇ ਵਿੱਚ ਨਿਕਲੀ ਹੈਗੀ, ਅੱਸੀ, ਇਕਿਆਸੀ, ਬਿਆਸੀ, ਪਚਾਸੀ ਮਣਾ ਵੀ ਨਿਕਲਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਪਣੇ ਤਾਂ ਉਰੇ ਸੱਤਰ ਕੁ ਮਣ ਤੱਕਰ ਹੱਦ ਤੀ, ਜਿਹੜਾ ਮਤਲਬ ਵਧੀਆ ਵਾਹਣ ਤੀ ਤਕੜਾ, ਕਿੰਨੀ ਮਿਹਨਤ ਵਧੀਆ ਕਰੀ ਹੋਈ ਸੀਗੀ, ਉਹਦੇ ਹੱਦ ਪਝੱਤਰ ਕੁ ਮਣ, ਸੱਤ ਸੱਤਰ ਕੁ ਮਣ ਨਿਕਲੀ ਹੈਗੀ, ਪਝੱਤਰ ਵੀ ਜ਼ਿਆਦਾ ਹੈ। ਚੱਲ ਪਝੱਤਰ ਵੀ ਕਿਸੇ ਦੇ ਨਿਕਲੀ ਹੋਣੀ, ਗੇਤ ਗੇਤ ਪਛੇਤ ਹੋ ਸਕਦੀ ਹੈਗੀ, ਪਰ ਹੱਦ ਵੀ ਨੋਰਮਲ ਦੜਾ ਜਿਹੜਾ ਉਹ ਸੱਤਰ ਕੁ ਮਣ ਦਾ ਨਿਕਲਿਆ ਹੈਗਾ। ਬਹੁਤ ਹੈ ਜਿਹੜਾ ਰੱਬ ਨੇ ਦੇਤਾ। ਚਲੋ ਬੰਦਾ ਸੁੱਖ ਚਾਹੀਦੀ ਹੈਗੀ, ਕੋਈ ਢਿੱਲ ਮੱਠ ਤੋਂ ਬਚਾਵੇ ਰੱਬ। ਇਹ ਤਾਂ ਸਾਰਾ ਕੁਛ ਵਾਧੇ ਘਾਟੇ ਹੁੰਦੇ ਰਹਿੰਦੇ ਨੇਗੇ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਇਲਾਕਿਆਂ 'ਚ ਕਿਹੜਾ ਇਲਾਕਾ ਹੈ, ਕਿੰਨਾ ਕੁ ਝਾੜ ਹੈਗਾ। ਪਰ ਵੀ ਮਾਰ ਪੈਂਦੀ ਆਈ ਹੈ ਕਿਸਾਨ ਨੂੰ। ਚਲੋ ਜਿਨ੍ਹਾਂ ਨੇ ਠੇਕਿਆਂ ਠੁਕਿਆਂ 'ਤੇ ਲਈਆਂ ਹੋਈਆਂ ਸੀ ਉਹਨਾਂ ਨੂੰ ਮਾਰ ਪੈ ਗਈ ਵਿਚਾਰਿਆਂ ਨੂੰ, ਅਤੇ ਜਿਨ੍ਹਾਂ ਦੇ ਆਪਦੇ ਘਰੂ ਵਾਹਣ ਸੀਗੇ ਚਲੋ ਉਹਨਾਂ ਨੂੰ ਜਿੰਨਾ ਕੁ ਹੋ ਗਿਆ ਚਲੋ ਠੀਕ ਹੈ। ਉਹਨਾਂ ਦਾ ਵੀ ਬਸ ਇੱਕ ਐਂ ਵੀ ਠੇਕਾ ਜੀ ਪੂਰਾ ਹੋਏਗਾ, ਉਦੋਂ ਬਾਅਦ ਵੱਧ ਚੜ੍ਹ ਕੇ ਆਪਾਂ ਠੇਕਿਆਂ 'ਤੇ ਲਾਈ ਜਾਂਦੇ ਹਾਂ। ਹੁਣ ਵੀ ਉਹੀ ਕੰਮ ਚੱਲ ਰਿਹਾ ਹੈਗਾ, ਜੀਰੀ ਇੰਨਾ ਘਾਟਾ ਪਾ ਗਈ, ਉਹੀ ਕੰਮ ਉੱਥੇ ਹੀ ਫੇਰ ਚੱਲ ਰਿਹਾ ਹੈਗਾ। ਉਨੇ ਹੀ ਮਤਲਬ ਆਪਾਂ ਫੇਰ ਵੱਧ ਇੱਕ ਦੂਜੇ ਤੋਂ ਖੋਹਣ 'ਤੇ ਮੰਡੇ ਪਿਆਂਗੇ ਵਾਹਣ। ਉਹ ਕਹਿੰਦਾ ਮੈਨੂੰ ਮਿਲ ਜੇ, ਉਹ ਕਹਿੰਦਾ ਮੈਨੂੰ ਮਿਲ ਜੇ, ਕੋਈ ਐ ਨਹੀਂ ਦੇਖਦਾ ਵੀ ਫਸਲ ਕਿੰਨੀ ਨਿਕਲੀ ਹੈ, ਕੀ ਆਪਾਂ ਨੂੰ ਮੁਨਾਫਾ ਹੋਇਆ ਹੈਗਾ। ਆਪਾਂ ਦੜਾ ਦੜ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਠੇਕਾ ਲਾਈ ਜਾਂਦੇ ਹੈਗੇ। ਤਾਂ ਵੀਰ ਬਣ ਕੇ ਥੋੜ੍ਹਾ ਜਿਹਾ ਹਿਸਾਬ ਲਾਇਆ ਕਰੋ, ਜੇ ਐਤਕੀ ਮੇਰੇ ਲਵੇ ਗਾਹਾਂ ਨੂੰ ਚੱਲ ਕਿਸੇ ਨੂੰ ਹੋਰ ਮਿਲ ਜੇ, ਉਹਦਾ ਵੀ ਨਾ ਉਹ ਕਰਿਆ ਕਰੋ ਵੀ ਆਪਾਂ ਨਹੀਂ ਠੇਕੇ 'ਤੇ ਲੈਣੀ ਹੈ, ਪਰ ਆਪਦਾ ਠੇਕਾ ਜਿਹੜਾ ਉਹ ਜ਼ਿਆਦਾ ਵੱਧ ਚੜ੍ਹ ਕੇ ਨਾ ਇੱਕ ਦੂਜੇ ਤੋਂ ਲਾਇਆ ਕਰੋ। ਵੀ ਇੰਨਾ ਕੁ ਹੋ ਸਕੇ ਵੀ ਬੰਦੇ ਨੂੰ ਪੰਜ ਪੰਜ ਦਸ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਤਾਂ ਬਚਣਾ ਚਾਹੀਦਾ ਗਾ। ਚੱਲ ਜੇ ਹੋਰ ਨਹੀਂ, ਐਤਕੀ ਤਾਂ ਦਸ ਹਜ਼ਾਰ ਪੱਲੋਂ ਪੈ ਗਿਆ ਸਮਕਾ ਦੀ ਹਰੇਕ ਦੀ, ਕਿਉਂ ਦਸ ਮਣ ਵਾਂਗੂ ਝਾੜ ਦਾ ਫਰਕ ਪੈ ਗਿਆ।
ਅਤੇ ਕਮੈਂਟ ਕਰਕੇ ਇਹ ਵੀ ਦੱਸਣਾ ਵੀ ਕਿੱਥੇ ਕਿੱਥੇ ਕੀ ਕੀ ਰੇਟ ਚੱਲ ਰਿਹਾ ਹੈਗਾ ਠੇਕੇ ਦਾ ਆਪਣੇ ਦਾ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਕ ਵਾਰ ਫੇਰ ਦਿਖਾ ਦਿੰਦੇ ਖਾਲ ਦੀ, ਦੇਖੋ ਖਾਲਾਂ ਨੇ ਬਣਾਤੀ ਗੱਲ। ਜਿਹੜੇ ਵੀ ਮੇਰੇ ਵੀਰ ਖੇਤੀ ਵਾਲੇ ਨੇਗੇ, ਚਲੋ ਆਪਾਂ ਐਂ ਨਹੀਂ ਕਹਿੰਦੇ ਹੈਗੇ, ਵਿੱਚ ਵੀਰ ਕਮੈਂਟ ਵੀ ਕਰਨਗੇ ਵੀ ਤੈਂ ਕਿਹੜਾ ਕੋਈ ਖਾਲ ਦਾ ਦੀਦਾ ਕਰਤਾ। ਆਪਾਂ ਐਂ ਨਹੀਂ ਕਹਿੰਦੇ ਵੀ ਖਾਲ ਕਿਵੇਂ ਆ, ਵੀ ਆਪਾਂ ਇਹ ਕਹਿੰਦੇ ਆ ਵੀ ਜਿੰਨਾ ਹੋ ਸਕਦਾ, ਜਿੰਨੇ ਜੋਗਾ ਬੰਦਾ ਹੈਗਾ ਵੀ ਵਧੀਆ ਖਾਲ ਬਣਾਓ, ਤਾਂ ਕਿ ਆਪਾਂ ਨੂੰ ਕੱਲ੍ਹ ਨੂੰ ਪਾਣੀ ਲਾਉਣ ਵੇਲੇ ਕੋਈ ਦਿੱਕਤ ਨਾ ਆਵੇ। ਕਿਉਂਕਿ ਇੱਧਰ ਵੀ ਆਪਣੇ ਕਣਕ ਹੈਗੀ, ਇੱਧਰ ਵੀ ਕਣਕ ਹੈ। ਹੁਣ ਉਹੀ ਗੱਲ ਹੈ, ਜਿਹੜੀ ਕਣਕ ਨੂੰ ਪਾਣੀ ਲੱਗੀ ਜਾਊ, ਜੇ ਉਹਦੇ ਵਿੱਚ ਦੁਬਾਰੇ ਟੁੱਟੀ ਗਿਆ ਤਾਂ ਉਹ ਆਪਣਾ ਹੀ ਨੁਕਸਾਨ ਹੈਗਾ। ਅਤੇ ਖਾਲ ਥੋੜ੍ਹੇ ਜਿਹੇ ਵਧੀਆ ਹੋਣੇ ਚਾਹੀਦੇ ਨੇਗੇ। ਆਪਾਂ ਕੋਈ ਬਹੁਤੇ ਵੱਡੇ ਸਿਆਣੇ ਨਹੀਂ ਹੈਗੇ ਜਾਂ ਕੋਈ ਆਪਾਂ ਵੱਡੇ ਕੋਈ ਜ਼ਿਆਦਾ ਵੱਡੇ ਕਿਸਾਨ ਨਹੀਂ ਹੈਗੇ ਵੀ ਆਪਾਂ ਹੀ ਇਹ ਕੁਛ ਕਰਦੇ ਹਾਂ। ਬਥੇਰੇ ਵੀਰ ਨੇ ਜਿਹੜਾ ਚੀਜ਼ਾਂ ਖਾਲ ਖੂਲ ਉਹਦਾ ਸੋਹਣਾ ਬਣਾ ਕੇ ਰੱਖਦੇ ਨੇਗੇ, ਅਤੇ ਹੋਣੀਆਂ ਵੀ ਚਾਹੀਦੀ ਹੈਗੀ। ਵਧੀਆ ਖਾਲ ਹੋਣਗੇ, ਪਾਣੀ ਭੱਜਿਆ ਜਾਊਗਾ, ਕੋਈ ਗੇੜਾ ਮਾਰਨ ਦੀ ਨਹੀਂ ਜ਼ਿਆਦਾ ਲੋੜ ਪੈਂਦੀ, ਕਿਉਂਕਿ ਅੱਜ ਕੱਲ੍ਹ ਇਕੱਲੇ ਕਰੇ ਬੰਦੇ ਨੇਗੇ ਅਤੇ ਮੋਟਰ ਛੱਡ ਕੇ ਆਪਾਂ ਇੱਕ ਟਾਈਮ ਆਪਦਾ ਕੰਮ ਵੀ ਕਰ ਸਕਦੇ ਹੈਗੇ। ਅਤੇ ਇੱਕ ਆਹ ਦੇਖੋ ਤੁਸੀਂ, ਆਪਣਾ ਲਸਣ ਲਾਇਆ ਸੀਗਾ, ਅਤੇ ਆਹ ਤਾਂ ਲਸਣ ਲਾਇਆ ਆਪਾਂ ਨੇ ਓਲੀਏ ਲਖੀਰਾਂ ਓੜੇ ਕੱਢ ਕੇ ਲਖੀਰਾਂ 'ਚ, ਅਤੇ ਦੋ ਕਿਆਰੀਆਂ, ਆਹ ਦੋ ਕਿਆਰੀਆਂ ਲਾਈਆਂ ਨੇ ਆਪਾਂ ਨੇ। ਅਤੇ ਆਹ ਲਾਇਆ ਆਪਾਂ ਨੇ ਛਿੱਟੇ ਦਾ, ਇਹਦੇ 'ਚ ਬੀਜ ਜ਼ਰੂਰ ਵੱਧ ਪਿਆ ਹੈਗਾ। ਦੇਖੋ ਇਹ ਕਿਵੇਂ ਨਿਕਲਦਾ ਹੈਗਾ, ਉਹ ਦੇਖਣ ਨੂੰ ਹਰਾ ਬਹੁਤ ਸੋਹਣਾ ਹੋਇਆ ਹੈਗਾ, ਬਹੁਤ ਵਧੀਆ ਹੋਇਆ। ਇਹ ਛਿੱਟੇ ਵਾਲਾ ਹੈਗਾ ਅਤੇ ਉਹ ਦੋ ਕਿਆਰੀਆਂ ਨੇ ਜਿਹੜੀਆਂ ਉਹ ਆਪਣੀਆਂ ਲਖੀਰਾਂ ਕੱਢ ਕੇ ਲਾਇਆ ਹੋਇਆ ਹੈਗਾ, ਅਤੇ ਉਹਦੇ ਨੂੰ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ। ਦੇਖੋ ਕੀ ਕਿਵੇਂ ਨਿਕਲਦਾ ਹੈਗਾ ਦੇਖਣ ਨੂੰ, ਮਤਲਬ ਫਟਾਰਾ ਵੀ ਉਹਦੇ ਨਾਲ ਦੇਖੋ ਵੀ ਵਧੀਆ ਕਰਿਆ ਹੋਇਆ ਹੈਗਾ। ਦੇਖੋ ਬਹੁਤ ਮੋਟਾ ਮੋਟਾ ਨਿਕਲ ਰਿਹਾ ਹੈਗਾ। ਅਤੇ ਇਹ ਇਹ ਹੈ ਜਿਹੜਾ ਇਹ ਥੋੜ੍ਹਾ ਜਿਹਾ ਆ ਦੇਖੋ ਪਤਲਾ ਹੈਗਾ। ਆਪਾਂ ਇਹ ਨਹੀਂ ਕਹਿੰਦੇ ਵੀ ਲੱਗਿਆ ਤਾਂ ਚੱਲ ਸੇਮ ਸੇਮ ਦਿਨ ਹੀ ਹੋਏ ਨੇਗੇ ਦੋਏ ਤਿੰਨੇ ਕਿਆਰੀਆਂ ਵੀ। ਐਤਕੀ ਆਪਾਂ ਨੇ ਟਰਾਇਲ ਕੀਤਾ ਹੈਗਾ, ਦੇਖ ਦੇਖਦੇ ਹਾਂ ਵੀ ਕੀ ਗੱਲ ਬਣਦੀ ਹੈ। ਇਹ ਤੁਹਾਨੂੰ ਇਹਦੀ ਵੀਡੀਓ ਪਾਵਾਂਗੇ ਜਦੋਂ ਆਪਾਂ ਪੱਟਾਂਗੇ ਇਹਨੂੰ, ਵੀ ਉਹ ਕਿਆਰੀ ਕੀ ਹਿਸਾਬ ਕਿਤਾਬ ਨਿਕਲਦੀ ਹੈ ਅਤੇ ਇਹ ਕਿਹੋ ਜਿਹਾ ਨਿਕਲਦਾ ਹੈਗਾ ਗੰਢਾ ਗੱਠਾ ਇਹਦਾ ਲਸਣ ਦਾ। ਅਤੇ ਆਹ ਕਿਆਰੀ 'ਚ ਆਪਾਂ ਗੰਢੇ ਲਾਵਾਂਗੇ ਅਤੇ ਇੱਕ ਉਹ ਪਈ ਹੈ ਛੱਡੀ, ਇਹਦੇ 'ਚ ਕੁਛ ਕੁਛ 'ਚ ਆਲੂ ਲਾ ਦਾਂਗੇ ਅਤੇ ਕੁਛ 'ਚ ਆਪਾਂ ਲਾ ਦਾਂਗੇ ਗੰਢੇ। ਇਹਦੀ ਵੀ ਜਦੋਂ ਵੀਡੀਓ ਜਦੋਂ ਆਪਾਂ ਬਣਾਵਾਂਗੇ ਓਲੀਆਂ ਉਦੋਂ ਪਾਵਾਂਗੇ। ਅਤੇ ਵੀਡੀਓ ਕਿਵੇਂ ਲੱਗੀ ਦੱਬ ਕੇ ਕਰ ਦਿਆ ਕਰੋ ਸ਼ੇਅਰ ਅਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਜਿਉਂਦੇ ਵਸਦੇ ਰਹੋ।